ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਕਾਫੀ ਟਾਈਮ ਬਾਅਦ ਵੀਡੀਓ ਲੈ ਕੇ ਆਏ ਹਾਂ ਜੀ। ਇਹਦਾ ਕਾਰਨ ਸੀਗਾ ਪਹਿਲਾਂ ਗਰਮੀ ਵਾਲਾ ਸਟਾਕ ਸਾਡੇ ਕੋਲ ਕਲੀਅਰ ਹੋ ਗਿਆ ਸੀ, ਇਸ ਕਰਕੇ ਕਾਫੀ ਟਾਈਮ ਤੋਂ ਵੀਡੀਓ ਨਹੀਂ ਸੀ ਅਪਲੋਡ ਕਰ ਰਹੇ ਅਤੇ ਕਸਟਮਰ ਦੀ ਡਿਮਾਂਡ ਵੀ ਆ ਰਹੀ ਸੀ ਵੀਡੀਓ ਨਹੀਂ ਪਾ ਰਹੇ ਤੁਸੀਂ। ਤਾਂ ਸਰਦੀ ਵਾਲਾ ਦਾ ਸਟਾਕ ਥੋੜ੍ਹਾ ਲੇਟ ਆਇਆ ਸਾਡੇ ਕੋਲੇ ਅਤੇ ਕੁਛ ਥੋੜ੍ਹਾ ਮੈਂ ਬਿਜ਼ੀ ਸੀ ਕਿਸੇ ਪਾਸੇ, ਉਸ ਕਰਕੇ ਲੇਟ ਸਟਾਕ ਆਇਆ ਸਰਦੀ ਵਾਲਾ। ਹੁਣ ਸਰਦੀ ਵਾਲੇ ਸਟਾਕ ਦੀ ਪਹਿਲੀ ਵੀਡੀਓ ਹੈ ਜੀ। ਰੈਡੀਮੇਡ ਦਾ ਸਟਾਕ ਆਉਂਦਾ ਸਰਦੀ ਵਾਲਾ ਸਾਡੇ ਕੋਲੇ, ਸ਼ਾਲ, ਕੋਟੀਆਂ, ਸਵੈਟਰ ਵਗੈਰਾ, ਜੈਕਟਾਂ ਵਗੈਰਾ, ਫਰੋਕ ਸੂਟ, ਪਲਾਜੋ ਸੂਟ। ਅਤੇ ਹੁਣ ਰੈਗੂਲਰ ਵੀਡੀਓ ਲੈ ਕੇ ਆਵਾਂਗੇ ਹਰ ਹਫਤੇ, ਤਕਰੀਬਨ ਘੱਟੋ ਘੱਟ ਹਰ ਹਫਤੇ ਵੀਡੀਓ ਆਇਆ ਕਰੂਗੀ, ਰੈਗੂਲਰ ਵੀਡੀਓ ਆਇਆ ਕਰੂਗੀ ਹੁਣ। ਅਤੇ ਅੱਜ ਇਸ ਵੀਡੀਓ ਦੇ ਵਿੱਚ ਦਿਖਾਈ ਹੈ ਬਹੁਤ ਸਾਰੀ ਵੈਰਾਈਟੀ ਅਤੇ ਬਹੁਤ ਸਾਰੀ ਵੈਰਾਈਟੀ ਹੋਰ ਵੀ ਆ, ਉਹ ਵੀ ਅਲੱਗ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਅਤੇ ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਲੇਡੀਜ਼ ਕੋਟੀ, ਲੇਡੀਜ਼ ਕੋਟ ਟਾਈਪ ਹੈ ਜੀ ਕੋਟੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ, ਪੰਜ ਸੌ ਦੇ ਦੋ ਪੀਸ ਹੈ। ਕਲਰ ਡਿਜ਼ਾਈਨ ਮਿਲ ਜਾਣਗੇ। ਵੀਡੀਓ ਤੱਕ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤਿੰਨ ਚਾਰ ਵੈਰਾਈਟੀਆਂ ਕਵਰ ਕੀਤੀਆਂ ਨੇ ਇਸ ਵੀਡੀਓ ਦੇ ਵਿੱਚ, ਬਾਕੀ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ ਜੋ ਵੀ ਵੈਰਾਈਟੀ ਹੈ। ਅਤੇ ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਕਲਰ ਡਿਜ਼ਾਈਨ ਦੇਖ ਲਓ, ਸਾਰੇ ਕਲਰ ਕਲਰ ਡਿਜ਼ਾਈਨ ਹੈਗੇ ਆ ਇਹਦੇ। ਇਸ ਤੋਂ ਅੱਗੇ ਦਿਖਾ ਰਹੇ ਹਾਂ ਜੈਂਟਸ ਕੋਟੀ। ਇਹ ਹੈਗੀ ਹੈ ਜੀ ਜੈਂਟਸ ਕੋਟੀ, ਫੁੱਲ ਬਾਜ਼ੂ, ਕਲਰ ਡਿਜ਼ਾਈਨ ਮਿਲ ਜਾਣਗੇ ਇਹਦੇ ਵੀ ਸਾਰੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਸਾਡੀ ਵੀਡੀਓ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਹੈਗਾ ਡਬਲ ਐਕਸਲ ਸਾਈਜ਼ ਹੈ ਜੀ, ਬੰਦਿਆਂ ਵਾਲੀ ਕੋਟੀ ਹੈ, ਜੈਂਟਸ ਕੋਟੀ, ਫੁੱਲ ਸਾਈਜ਼ ਹੈ, ਫ੍ਰੀ ਸਾਈਜ਼। ਅਤੇ ਰੇਟ ਹੈਗਾ ਸਿਰਫ ਢਾਈ ਸੌ ਰੁਪਏ, ਪੰਜ ਸੌ ਦੇ ਦੋ ਪੀਸ, ਢਾਈ ਸੌ ਰੁਪਏ ਦਾ ਪੀਸ ਹੈ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਔਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਸਕਰੀਨ 'ਤੇ ਸਾਡਾ WhatsApp number ਚੱਲ ਰਿਹਾ, ਘਰ ਬੈਠੇ ਔਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਵੀਡੀਓ ਡਿਟੇਲ ਨਾਲ ਬਣਾਈ ਹੈ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਇਹ ਜੈਂਟਸ ਕੋਟੀਆਂ ਨੇ ਸਾਰੀਆਂ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ, ਪੰਜ ਸੌ ਦੇ ਦੋ ਪੀਸ ਹੈ। ਅਤੇ ਇੱਕ ਰਿਕੁਐਸਟ ਕਰਾਂਗੇ ਕਸਟਮਰ ਨੂੰ ਕਿ ਪੇਮੈਂਟ ਅਸੀਂ ਔਨਲਾਈਨ ਹੀ ਲੈਂਦੇ ਹਾਂ ਜੀ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਆਪਣੇ ਕੋਲ ਹੈ ਨਹੀਂ, ਔਨਲਾਈਨ ਪੇਮੈਂਟ ਲੈਂਦੇ ਹਾਂ। ਅਤੇ ਬਾਕੀ ਇਸ ਤੋਂ ਪਹਿਲਾਂ ਜਿੰਨੇ ਵੀ ਅਸੀਂ ਔਨਲਾਈਨ ਔਡਰ ਭੇਜੇ ਆ, ਉਸ ਤੋਂ ਕਸਟਮਰ ਦਾ ਰਿਸਪੋਂਸ ਆਇਆ ਵਧੀਆ ਜੀ, ਜੋ ਚੀਜ਼ ਦਿਖਾਈ ਆ ਉਹੀ ਭੇਜਦੇ ਹਾਂ ਸੇਮ। ਅਤੇ ਇਸ ਤੋਂ ਅੱਗੇ ਦਿਖਾ ਰਹੇ ਹਾਂ ਤੁਹਾਨੂੰ ਲੇਡੀਜ਼ ਜੈਕਟਾਂ ਬਿਨਾਂ ਬਾਜ਼ੂ, ਕਲਰ ਡਿਜ਼ਾਈਨ ਮਿਲ ਜਾਣਗੇ। ਇਹ ਹੈਗੀਆਂ ਨੇ ਲੇਡੀਜ਼ ਜੈਕਟਾਂ, ਲਾਈਟ ਕਲਰ ਨੇ ਜੀ, ਡਾਰਕ ਕਲਰ, ਲਾਈਟ ਕਲਰ, ਤਕਰੀਬਨ ਕਲਰ ਸਾਰੇ ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ ਹੈ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਪਸ਼ਮ ਦੀ ਜੈਕਟ ਹੈ, ਵਧੀਆ ਜੈਕਟ ਹੈ ਜੀ, ਬੁਰ ਨਹੀਂ ਹੁੰਦਾ, ਖਰਾਬ ਨਹੀਂ ਹੁੰਦੀ ਜੈਕਟ, ਪਸ਼ਮ ਦੀ ਹੈ। ਸਿਰਫ ਢਾਈ ਸੌ ਰੁਪਏ ਦਾ ਪੀਸ ਹੈ।
ਬਾਕੀ ਇਹ ਸਰਦੀ ਵਾਲੇ ਸਟਾਕ ਦੀ ਪਹਿਲੀ ਵੀਡੀਓ ਹੈ ਜੀ, ਥੋੜ੍ਹੀ ਥੋੜ੍ਹੀ ਵੈਰਾਈਟੀ ਕਵਰ ਕਰੀ ਹੈ ਇਸ ਵੀਡੀਓ ਦੇ ਵਿੱਚ, ਤੇ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਵੈਰਾਈਟੀ ਆਊਗੀ, ਬਹੁਤ ਸਾਰੀ ਹੋਰ ਵੈਰਾਈਟੀ ਆਊਗੀ ਜੀ। ਜੇ ਨਵੇਂ ਆਏ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰੂਗੀ ਜੀ। ਇਹ ਜੈਂਟਸ ਸਵੈਟਰ ਹੈ ਜੀ, ਇੰਨੇ ਇਹ ਪੀਸ ਹੈ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਪਸ਼ਮ ਦਾ ਪੀਸ ਹੈ ਵਧੀਆ, ਬੁਰ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ ਜੀ। ਪੰਜ ਸੌ ਦੇ ਦੋ ਪੀਸ ਹੈ, ਸਿਰਫ ਢਾਈ ਸੌ ਰੁਪਏ ਦਾ ਪੀਸ ਹੈ। ਬਾਕੀ ਜਿਹੜੀ ਚੀਜ਼ ਜੋ ਹੋਊਗੀ ਅਸੀਂ ਉਹੀ ਦਿੰਦੇ ਹਾਂ ਜੀ ਦਿਖਾ ਕੇ। ਜਿਹੜੀ ਵੀਡੀਓ ਦੇ ਵਿੱਚ ਦਿਖਾਵਾਂਗੇ ਸੇਮ ਚੀਜ਼ ਦੇਵਾਂਗੇ ਜੀ। ਜੋ ਰੇਟ ਦਿਖਾਵਾਂਗੇ ਵੀਡੀਓ 'ਚ ਸੇਮ ਰੇਟ ਮਿਲੂਗਾ ਜੀ। ਚਾਹੇ ਤੁਸੀਂ ਉਰੇ ਆ ਕੇ ਲੈ ਜਾ ਸਕਦੇ ਹੋ, ਜੇ ਉਰੇ ਆਉਣਾ ਹੋਵੇ ਤਾਂ ਅਸੀਂ ਸੇਲ ਲਾਉਂਦੇ ਹੁੰਦੇ ਹਾਂ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਸੰਡੇ ਵਾਲੇ ਦਿਨ ਸਿਰਫ। ਇਸ ਤੋਂ ਅੱਗੇ ਆ ਦਿਖਾ ਰਹੇ ਹਾਂ ਜੀ ਵੈਰਾਈਟੀ ਲੇਡੀਜ਼ ਕੋਟੀਆਂ। ਆਹ ਲੇਡੀਜ਼ ਕੋਟੀਆਂ ਨੇ ਜੀ, ਪਸ਼ਮ ਦੇ ਭਾਰੀ ਪੀਸ ਨੇ ਵਧੀਆ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ, ਤਿੰਨ ਸੌ ਰੁਪਏ ਦਾ ਪੀਸ ਹੈ। ਪਸ਼ਮ ਦਾ ਪੀਸ ਹੈ, ਕੋਟੀ ਵਧੀਆ, ਬੁਰ ਨਹੀਂ ਆਉਂਦਾ, ਖਰਾਬ ਨਹੀਂ ਹੁੰਦਾ ਜੀ। ਪਸ਼ਮ ਹੈ ਵਧੀਆ, ਗਰਮ ਪਸ਼ਮ ਹੈ। ਕੋਟੀਆਂ ਦੇ ਕਲਰ ਡਿਜ਼ਾਈਨ ਮਿਲ ਜਾਣਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਇਸ ਵੀਡੀਓ ਦੇ ਵਿੱਚ ਅਸੀਂ ਥੋੜ੍ਹੀ ਥੋੜ੍ਹੀ ਵੈਰਾਈਟੀ ਸਾਰੀ ਕਵਰ ਕਰੀ ਹੈ ਜੀ। ਪਹਿਲੀ ਵੀਡੀਓ ਹੈ ਸਰਦੀ ਵਾਲੇ ਸਟਾਕ ਦੀ, ਇਸ ਕਰਕੇ ਬਾਕੀ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਬਹੁਤ ਸਾਰੀ ਵੈਰਾਈਟੀ, ਬਹੁਤ ਸਾਰੇ ਡਿਜ਼ਾਈਨ ਲੈ ਕੇ ਆਵਾਂਗੇ। ਇਹ ਵਾਲੀ ਲੌਂਗ ਕੋਟੀਆਂ ਮੀਡੀਅਮ ਸਾਈਜ਼ ਨੇ ਜੀ, ਤੇ ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ WhatsApp number 'ਤੇ ਸੈਂਡ ਕਰ ਦਿਓ। ਔਨਲਾਈਨ ਘਰ ਬੈਠੇ ਮੰਗਵਾਉਣਾ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਨੇ ਜੀ। ਇਸ ਤੋਂ ਅੱਗੇ ਦਿਖਾਵਾਂਗੇ ਲੇਡੀਜ਼ ਜੈਕਟਾਂ। ਇਹ ਹੈ ਜੀ ladies jacket, all over piece ਹੈ। ਆਹ ਦੇਖੋ ਜੀ, ਫਰੰਟ ਵੀ ਸੇਮ ਹੈ, ਬੈਕ ਵੀ ਸੇਮ ਹੈ, ਦੋਨੇ ਪਾਸੇ ਸੇਮ ਚੀਜ਼ ਹੈ। ਆਲ ਓਵਰ ਦਾ ਪੀਸ ਹੈ, ਫਰੰਟ ਪੋਕਟਾਂ ਨੇ ਦੋਨੇ ਹੀ, ਵਧੀਆ ਪੀਸ ਹੈ ਜੀ, ਆਲ ਓਵਰ ਬੁਣਤੀ ਵਾਲਾ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ, ਬੁਣਤੀ ਵਾਲਾ ਪੀਸ ਹੈ ਜੀ। ਫੁੱਲ ਸਾਈਜ਼ ਨੇ, ਫ੍ਰੀ ਸਾਈਜ਼ ਨੇ। ਆਹ ਦੇਖੋ ਕਲਰ ਡਿਜ਼ਾਈਨ ਚੈੱਕ ਕਰੋ, ਆਲ ਓਵਰ ਦਾ ਪੀਸ ਆਊਗਾ ਜੀ, ਬੁਣਤੀ ਵਾਲਾ ਪੀਸ ਹੈ ਸੇਮ ਜੀ। ਮੇਨ ਗੱਲ ਹੈ ਕਿ ਵੀਡੀਓ ਦੇ ਵਿੱਚ ਡਿਜ਼ਾਈਨ ਦਿਖ ਹੀ ਰਿਹਾ। ਔਰ ਰੇਟਾਂ ਦੀ ਸਾਡੀ ਗਰੰਟੀ ਹੋਊਗੀ ਜੀ। ਰੇਟ ਦਾ ਸਾਡਾ ਫਰਕ ਹੋਇਆ ਤਾਂ ਤੁਸੀਂ ਟਰਾਈ ਕਰਕੇ ਸਾਡੇ ਕੋਲੋਂ ਔਨਲਾਈਨ ਤੁਸੀਂ ਮੰਗਾ ਸਕਦੇ ਹੋ, ਬਾਜ਼ਾਰ 'ਚ ਟਰਾਈ ਕਰਕੇ ਸਾਡੇ ਕੋਲ ਰੇਟ ਮੰਗਾ ਸਕਦੇ ਹੋ। ਰੇਟਾਂ ਦੀ ਸਾਡੀ ਫੁੱਲ ਗਰੰਟੀ ਹੈ ਜੀ, ਬਾਜ਼ਾਰ ਨਾਲੋਂ ਰੇਟ ਸਾਡੇ ਲੈਸ ਹੋਣਗੇ। ਆਹ ਲੈ, ਇਹ ਸਾਰੇ ਆਲ ਓਵਰ ਦੇ ਪੀਸ ਨੇ ਜਿਹੜੇ ਆ ਜੈਕਟਾਂ ਦਿਖਾ ਰਹੇ ਤੁਹਾਨੂੰ। ਇਹ ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਪੀਸ ਆਲ ਓਵਰ ਹੈ ਜੀ, ਫਰੰਟ ਬੈਕ ਸੇਮ ਹੈ ਬਿਲਕੁਲ, ਅਲੱਗ ਤੋਂ ਨਹੀਂ ਹੋਊਗੀ ਬੈਕ। ਜਿਹੜਾ ਢਾਈ ਸੌ ਰੁਪਏ ਵਾਲਾ ਪੀਸ ਹੈ ਉਹਦੀ ਬੈਕ ਅਲੱਗ ਤੋਂ ਹੁੰਦੀ ਹੈ ਜੀ, ਫਰੰਟ ਬੁਣਤੀ ਵਾਲੀ ਹੁੰਦੀ ਹੈ, ਬੈਕ ਪਲੇਨ ਹੁੰਦੀ ਹੈ ਜੀ। ਇਹ ਪੀਸ ਹੈਗਾ ਤਿੰਨ ਸੌ ਰੁਪਏ ਦਾ, ਫਰੰਟ ਔਰ ਬੈਕ ਸੇਮ ਹੈ ਦੋਨੇ, ਬੁਣਤੀ ਵਾਲੇ ਪੀਸ ਨੇ, ਫ੍ਰੀ ਸਾਈਜ਼ ਨੇ, ਪੱਕੇ ਮੇਚੇ ਨੇ ਜੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਜੀ ਤੁਹਾਨੂੰ ਕੋਟ ਸੈੱਟ, ਵੈਲਵਟ ਦਾ ਕੋਟ ਸੈੱਟ ਆਊਗਾ ਜੀ, ਖਰਾਬ ਨਹੀਂ ਹੁੰਦਾ, ਬੁਰ ਨਹੀਂ ਹੁੰਦਾ ਇਹਦੇ ਕੱਪੜੇ ਦੇ, ਕੱਪੜਾ ਵਧੀਆ ਚਾਹੀ, ਵੈਲਵਟ ਦਾ ਕੋਟ ਸੈੱਟ।
ਤੇ ਰੇਟ ਹੋਊਗਾ ਜੀ ਸਿਰਫ ਪੰਜ ਸੌ ਰੁਪਏ ਦਾ ਪੀਸ ਹੈ। ਡਬਲ ਐਕਸਲ ਸਾਈਜ਼ ਹੈ ਜੀ। ਕਲਰ ਮਿਲ ਜਾਣਗੇ ਇਸ ਵੀਡੀਓ ਦੇ ਵਿੱਚ। ਇਸ ਦੇ ਵਿੱਚ ਤਕਰੀਬਨ ਪੰਜ ਕਲਰ ਹੀ ਆਏ ਜਾਂ ਬਾਕੀ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਉਣਗੇ ਹੋਰ ਬਾਕੀ ਦੇ ਕਲਰ। ਡਬਲ ਐਕਸਲ ਸਾਈਜ਼ ਹੈ ਜੀ। ਕੋਟ ਸੈੱਟ ਹੈ ਵੈਲਵਟ ਦਾ, ਵਧੀਆ, ਬੁਰ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ ਜੀ। ਰੇਟ ਹੈਗਾ ਸਿਰਫ ਪੰਜ ਸੌ ਰੁਪਏ ਦਾ ਪੀਸ ਹੈ ਜੀ। ਪੰਜ ਕਲਰ ਹੈ ਇਹਦੇ ਵਿੱਚ, ਗ੍ਰੇ ਕਲਰ ਹੈ, ਡਾਰਕ ਲਾਈਟ ਕਲਰ ਨੇ, ਕੰਬੀਨੇਸ਼ਨ ਕਲਰਾਂ ਦੀ ਵਧੀਆ ਹੈ ਜੀ। ਸਾਰੇ ਸਰਦੀ ਵਾਲੇ ਕਲਰ ਨੇ, ਵਧੀਆ ਕਲਰ ਨੇ। ਇਸ ਤੋਂ ਅੱਗੇ ਦਿਖਾਵਾਂਗੇ ਫਰੋਕ ਸੂਟ। ਇਹ ਫਰੋਕ ਸੂਟ ਹੈ ਜੀ, ਸਾਈਜ਼ ਫੁੱਲ ਹੈ ਜੀ, ਫ੍ਰੀ ਸਾਈਜ਼ ਹੈ ਤੇ ਬੈਕ ਇਹਦੀ ਪਲੇਨ ਆਊਗੀ ਜੀ, ਫਰੰਟ ਇਹਦੀ ਡਿਜ਼ਾਈਨਰ ਹੈ ਜੀ। ਆ ਦੇਖੋ, ਪਜਾਮਾ ਨਾਲ ਫਰੋਕ ਸੂਟ ਸੈੱਟ ਹੈ ਪੂਰਾ ਤੇ ਰੇਟ ਹੈਗਾ ਸਿਰਫ ਪੰਜ ਸੌ ਰੁਪਏ ਦਾ ਸੂਟ ਹੈ ਜੀ ਇਹ। ਕਲਰ ਡਿਜ਼ਾਈਨ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ। ਆ ਦੇਖੋ ਜੀ, ਬੈਕ ਪਲੇਨ ਹੈ ਇਹਦੀ। ਇਹ ਫਰੋਕ ਸੂਟ ਦੀ ਬੈਕ ਪਲੇਨ ਆਊਗੀ, ਫਰੰਟ ਤੇ ਡਿਜ਼ਾਈਨ ਆਊਗਾ ਜੀ। ਕਲਰ ਡਿਜ਼ਾਈਨ ਹੈਗੇ ਨੇ ਤਕਰੀਬਨ ਇਹਦੇ, ਆਹ ਵਾਲੇ ਕਲਰ ਨੇ ਜੀ। ਲੌਂਗ ਹੈ ਸਾਈਜ਼, ਲੈਂਥ ਪੂਰੀ ਹੈ ਜੀ, ਫੁੱਲ ਲੌਂਗ ਸਾਈਜ਼ ਹੈ, ਫ੍ਰੀ ਸਾਈਜ਼ ਹੈ। ਆਹ ਦੇਖੋ, ਬੈਕ ਪਲੇਨ ਹੈ, ਫਰੰਟ ਤੇ ਡਿਜ਼ਾਈਨ ਆ। ਰੇਟ ਹੈਗਾ ਸਿਰਫ ਪੰਜ ਸੌ ਰੁਪਏ ਦਾ ਪੀਸ ਹੈ ਜੀ। ਪੰਜ ਸੌ ਦਾ ਸੂਟ ਹੈ ਪੂਰਾ, ਪਜਾਮਾ ਫਰੋਕ ਸੂਟ ਹੈ ਜੀ। ਤੇ ਆਹ ਕਲਰ ਨੇ, ਇਸ ਤੋਂ ਅਗਲੇ ਇਹਦੇ ਵਿੱਚ ਕਲਰ ਦਿਖਾਵਾਂਗੇ। ਇਸ ਤੋਂ ਅੱਗੇ ਇਹਦੇ ਵਿੱਚ ਦਿਖਾਵਾਂਗੇ ਜੀ, ਇਹ ਵੀ ਫਰੋਕ ਸੂਟ, ਇਸ ਤੋਂ ਵੀ ਫੁੱਲ ਲੈਂਥ ਵਾਲਾ ਜੀ, ਆਲ ਓਵਰ ਦਾ ਪੀਸ ਹੈ। ਫਰੰਟ ਬੈਕ ਦੋਨੋਂ ਸੇਮ ਨੇ। ਆ ਦੇਖੋ ਜੀ, ਬੈਕ ਵੀ ਸੇਮ ਆਊਗੀ ਜੀ, ਫਰੰਟ ਵੀ ਸੇਮ ਹੈ, ਆਲ ਓਵਰ ਦਾ ਪੀਸ ਹੈ ਇਹ। ਇਹਦਾ ਰੇਟ ਹੈਗਾ ਜੀ ਸਿਰਫ ਛੇ ਸੌ ਰੁਪਏ ਦਾ ਪੀਸ ਹੈ ਜੀ। ਇਹ ਰੇਟ ਦੀ ਗੱਲ ਕਰੀਏ ਛੇ ਸੌ ਰੁਪਏ ਦਾ ਜੀ ਫਰੋਕ ਸੂਟ ਸੈੱਟ ਹੈ। ਇਸ ਦੇ ਵਿੱਚ ਕਲਰ ਹੈਗੇ ਨੇ ਅੱਠ। ਆਲ ਓਵਰ ਪੀਸ ਹੈ, ਫਰੰਟ ਵੀ ਸੇਮ ਡਿਜ਼ਾਈਨ ਆਊਗਾ ਜੀ, ਬੈਕ ਵੀ ਸੇਮ ਡਿਜ਼ਾਈਨ ਆਊਗਾ, ਬੈਕ ਪਲੇਨ ਨਹੀਂ ਹੈਗੀ ਇਹਦੀ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਸੂਟ ਹੈ ਪੂਰਾ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ। ਸਾਈਜ਼ ਫ੍ਰੀ ਸਾਈਜ਼ ਮਿਲੂਗਾ ਜੀ, ਫੁੱਲ ਸਾਈਜ਼ ਮਿਲੂਗਾ, ਫੁੱਲ ਲੈਂਥ ਆਊਗੀ ਜੀ, ਪੰਜਾਹ ਪਲੱਸ ਲੈਂਥ ਆਊਗੀ ਜੀ, ਫੁੱਲ ਲੈਂਥ ਹੈ ਇਹਦੀ। ਔਰ ਕਲਰ ਬਹੁਤ ਸ਼ਾਨਦਾਰ ਨੇ, ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ ਜੀ। ਵਧੀਆ ਕੱਪੜਾ ਪੀਸ ਹੈ, ਬੁਰ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ ਪੀਸ ਜੀ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਜੀ। ਔਰ ਜਿਹੜੀ ਚੀਜ਼ ਦਿਖਾਵਾਂਗੇ ਵੀਡੀਓ ਦੇ ਵਿੱਚ ਸੇਮ ਦੇਵਾਂਗੇ ਜੀ, ਜੋ ਰੇਟ ਬੋਲਾਂਗੇ ਵੀਡੀਓ 'ਚ ਸੇਮ ਅਸੀਂ ਦੇਵਾਂਗੇ। ਤੁਸੀਂ ਕਾਲ ਕਰਕੇ ਵੀ ਆ ਸਕਦੇ ਹੋ। ਉਰੇ ਆਉਣਾ ਹੋਵੇ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਸੰਡੇ ਵਾਲੇ ਦਿਨ ਸੇਲ ਲੱਗਦੀ ਹੈ ਜੀ, ਸਿਰਫ ਸੰਡੇ ਵਾਲੇ ਦਿਨ, ਉਸ ਤੋਂ ਇਲਾਵਾ ਨਹੀਂ ਅਸੀਂ ਉਰੇ ਹੁੰਦੇ। ਉਸ ਤੋਂ ਇਲਾਵਾ ਮੇਰਾ ਫੇਰੀ ਦਾ ਕੰਮ ਹੈ ਜੀ। ਔਨਲਾਈਨ ਤੁਸੀਂ ਹਰ ਜਿਹੜੇ ਮਰਜ਼ੀ ਦਿਨ ਮੰਗਵਾ ਸਕਦੇ ਹੋ। ਉਰੇ ਆਉਣਾ ਵੈਸੇ ਸਿਰਫ ਸੰਡੇ ਵਾਲੇ ਦਿਨ ਆ ਕੇ ਲੈ ਜਾ ਸਕਦੇ ਹੋ। ਔਨਲਾਈਨ ਤੁਸੀਂ ਜਦ ਮਰਜ਼ੀ ਮੰਗਵਾਓ ਤੇ ਹਰ ਸੰਡੇ ਵਾਲੇ ਦਿਨ ਸੇਲ ਲੱਗਦੀ ਹੈ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ। ਕਾਲ ਕਰਕੇ ਵੀ ਆ ਸਕਦੇ ਹੋ।
ਸੰਡੇ ਨੂੰ ਸਵੇਰ ਤੋਂ ਸ਼ਾਮ ਤੱਕ ਜਦ ਮਰਜ਼ੀ ਆਓ ਜੀ। ਵੈਰਾਈਟੀ ਬਹੁਤ ਸਾਰੀ ਸਾਡੇ ਕੋਲ ਆਉਂਦੀ ਆ। ਇਹ ਆਲ ਓਵਰ ਦੇ ਪੀਸ ਨੇ ਜੀ, ਫਰਾਕ ਸੂਟ, ਫਰੰਟ ਬੈਕ ਦੋਨੋਂ ਹੀ ਸੇਮ ਹੈ ਜੀ। ਫੁੱਲ ਸਾਈਜ਼ ਆ, ਫ੍ਰੀ ਸਾਈਜ਼ ਆ, ਫੁੱਲ ਲੈਂਥ ਵਾਲਾ ਪੀਸ ਹੈ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਪੀਸ ਹੈ ਜੀ। ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਇਹ ਸਰਦੀ ਵਾਲੇ ਸਟਾਕ ਦੀ ਪਹਿਲੀ ਵੀਡੀਓ ਸੀ, ਇਸ ਕਰਕੇ ਥੋੜ੍ਹੀ ਥੋੜ੍ਹੀ ਵੈਰਾਈਟੀ ਕਵਰ ਕਰੀ ਇਸ ਵੀਡੀਓ ਦੇ ਵਿੱਚ। ਤੇ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਹੋਰ ਸਾਰੀ ਹੋਰ ਬਹੁਤ ਸਾਰੀ ਵੈਰਾਈਟੀ ਲੈ ਕੇ ਆਵਾਂਗੇ, ਸ਼ਾਲ ਵਗੈਰਾ, ਸਟੋਲ ਵਗੈਰਾ ਤੇ ਪਲਾਜੋ ਸੂਟ, ਜੋ ਵੀ ਆਈ ਵੈਰਾਈਟੀ ਹੋਰ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਊਗੀ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।